ਗੁਰਦਾਸਪੁਰ ਦੀ ਬੜੀ ਪਾਵਨ ਪਵਿੱਤਰ ਧਰਤੀ ਆ, ਜਿਹਨੂੰ ਗੱਦਾ ਦੀ ਮੰਡੀ ਕਹਿੰਦੇ ਆ, ਔਰ ਬੜਾ ਲੰਬਾ ਸਮਾਂ ਇੱਥੇ ਵਪਾਰ ਚੱਲਿਆ। ਸੋ ਅੱਜ ਇੱਥੇ ਗਗਨ ਐਸੋਸੀਏਟ, ਸਾਡੀ ਪਾਰਟੀ ਦੇ ਬੜੇ ਅਹਿਮ ਰੁਕਨ ਨੇ ਗਗਨ ਮਹਾਜਨ ਜੀ, ਨਾਲ ਉਹਨਾਂ ਦੇ ਚਾਚਾ ਜੀ ਮਨੋਜ ਜੀ ਔਰ ਉਹਨਾਂ ਦੇ ਸਾਰੇ ਸਾਥੀ ਆ ਮੋਹਨ ਸਿੰਘ ਜੀ ਖੜੇ ਨੇ, ਜਿਨ੍ਹਾਂ ਨੇ ਲੰਬਾ ਸਮਾਂ ਠੇਕੇਦਾਰੀ ਵੀ ਕੀਤੀ ਆ। ਔਰ ਅਸੀਂ ਇਹਨਾਂ ਦਾ ਮਾਣ ਸੀਗਾ ਕਿ ਜਿਹੜੇ ਲੋਕ ਹੜ੍ਹਾਂ ਨਾਲੋਂ ਪ੍ਰਭਾਵਿਤ ਨੇ, ਉਹਨਾਂ ਦੀ ਮਦਦ ਪਿਛਲੇ ਕਈ ਦੇਰ ਤੋਂ ਲਗਾਤਾਰ ਕਰ ਰਹੇ ਨੇ। ਔਰ ਉਸ ਕੜੀ ਦੇ ਵਿੱਚ ਅੱਜ 10 ਪਿੰਡਾਂ ਦੇ 10-10 ਪਰਿਵਾਰਾਂ ਨੂੰ, 100 ਪਰਿਵਾਰ ਨੂੰ ਉਹਨਾਂ ਦੇ ਰਹਿਣ ਵਾਸਤੇ ਗੱਦਾ, ਕੰਬਲ, ਰਜਾਈ, ਸਿਰਹਾਣਾ, ਮੱਛਰਦਾਨੀ, ਇਹ ਚੀਜ਼ਾਂ ਪ੍ਰੋਵਾਈਡ ਕੀਤੀਆਂ ਨੇ, ਤਾਂ ਕਿ ਹੜ੍ਹਾਂ ਦੇ ਵਿੱਚ ਬੜੀ ਮੁਸ਼ਕਲ ਆਈ ਸੀ, ਘਰਾਂ ਦੇ ਵਿੱਚ ਪਾਣੀ ਆ ਗਿਆ ਸੀਗਾ, ਘਰ ਜਦੋਂ ਚੋ ਪਏ ਸੀਗੇ ਤੇ ਸਮਾਨ ਖਰਾਬ ਹੋ ਗਿਆ ਸੀ, ਅੱਗੇ ਸਿਆਲ ਆ ਰਿਹਾ, ਉਹਦੇ ਵਿੱਚ ਮੁਸ਼ਕਲ ਆ ਰਹੀ ਸੀ। ਤੋ ਅੱਜ ਸਾਈ ਐਸੋਸੀਏਟ ਔਰ ਉਹਨਾਂ ਦੇ ਨਾਲ ਬਹੁਤ ਸਾਰੇ ਸਾਡੇ ਸ਼ਹਿਰ ਦਾ ਵਪਾਰੀ ਵਰਗ ਵੀ ਜੁੜਿਆ, ਤੇ ਉਹਨਾਂ ਨੇ ਵੀ ਗਗਨ ਜੀ ਦੀ ਕਾਲ ਦੇ ਉੱਪਰ ਇਸ ਜਿਹੜਾ ਕੰਮ ਆ, ਉਹਦੇ ਵਿੱਚ ਹਿੱਸਾ ਪਾਇਆ। ਸੋ ਅੱਜ ਮੈਨੂੰ ਢਾਰਸ ਆ ਵੀ ਪੰਜਾਬ ਦੇ ਵਿੱਚ ਜਿੱਥੇ ਪ੍ਰਮਾਤਮਾ ਨੇ ਇੱਕ ਮੁਸ਼ਕਲ ਘੜੀ ਦਿੱਤੀ ਆ, ਉੱਥੇ ਪ੍ਰਮਾਤਮਾ ਨੇ ਇਹਨਾਂ ਵਰਗੇ ਇਨਸਾਨ ਵੀ ਨਾਲ ਇਸ ਕੰਮ ਤੇ ਲਾਤੇ ਨੇ ਔਰ ਅੱਜ ਪੰਜਾਬ ਦੇ ਵਿੱਚ ਮਾਨਵਤਾ ਜਾਗੀ ਆ ਔਰ ਇਸ ਮਾਨਵਤਾ ਨੇ ਅੱਜ ਅੱਗੇ ਹੋ ਕੇ ਇੱਕ ਦੂਜੇ ਦੀ ਮਦਦ ਜਿਹੜੀ ਆ ਕੀਤੀ ਆ। ਸੋ ਆਹ ਸਾਰੇ ਲੋਕ ਤੁਸੀਂ ਵੇਖ ਰਹੇ ਹੋ, ਬਹੁਤ ਲੋੜਵੰਦ ਲੋਕ ਨੇ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ। ਔਰ ਮੈਂ ਇਹਨਾਂ ਸਾਰੇ ਪਿੰਡਾਂ ਦੇ ਵਿੱਚ ਆਪ ਜਾ ਕੇ ਵੇਖਿਆ ਕਿ ਘਰਾਂ ਦੇ ਵਿੱਚ ਬਹੁਤ ਬੁਰਾ ਹਾਲ ਸੀ, ਪਾਣੀ ਦੀ ਮਾਰ ਜਿਹੜੀ ਆ ਇਹਨਾਂ ਪਿੰਡਾਂ ਦੇ ਵਿੱਚ ਆ ਗਈ ਸੀਗੀ। ਇਹ ਸਾਰੇ ਪਿੰਡ ਹਰਦਾਨਾ ਤੋਂ ਲੋਕ ਆਏ ਨੇ, ਅਲੂਣੇ ਤੋਂ ਲੋਕ ਆਏ ਨੇ, ਬੋਲੇ ਨੰਗਲ ਤੋਂ ਆਏ ਨੇ, ਭਾਗੋ ਕਾਵਾਂ ਤੋਂ ਆਏ ਨੇ, ਚੱਗੂਵਾਲ ਤੋਂ ਆਏ ਨੇ, ਬਲਗਨਾ ਤੋਂ ਆਏ ਨੇ। ਉਹ ਕਹਿਣ ਤੋਂ ਭਾਵ ਵੀ ਇਹ ਸਾਰੇ ਪਿੰਡ ਉਹ ਨੇ ਜਿਹੜੇ ਪ੍ਰਭਾਵਿਤ ਸੀਗੇ ਇਹਨਾਂ ਹੜ੍ਹਾਂ ਦੀ ਮਾਰ ਨਾਲ। ਸੋ ਅੱਜ ਇਹਨਾਂ ਨੂੰ ਅਸੀਂ ਕੋਸ਼ਿਸ਼ ਕੀਤੀ ਆ ਵੀ ਉਸ ਦੁੱਖ ਦੇ ਵਿੱਚ ਥੋੜਾ ਜਿਹਾ ਉਹਨੂੰ ਘਟਾਉਣ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਕਰ ਸਕੀਏ। ਸੋ ਸਾਈ ਐਸੋਸੀਏਟ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ ਵੀ ਤੁਸੀਂ ਇੱਕ ਚੰਗੇ ਕੰਮ ਵਾਸਤੇ ਅੱਗੇ ਆਏ ਹੋ। ਤੇ ਗਗਨ ਮਹਾਜਨ ਜੀ ਨੇ, ਵਿਨੋਦ ਜੀ ਨੇ, ਸਾਰਿਆਂ ਨੇ ਪਹਿਲਾਂ ਵੀ, ਕਈ ਦਿਨ ਪਹਿਲਾਂ ਵੀ ਇਹ ਇਹੋ ਜਿਹੀ ਸਮੱਗਰੀ ਲੈ ਕੇ ਪਿੰਡਾਂ ਦੇ ਵਿੱਚ ਜਾ ਕੇ ਵਿਤਰਨ ਕੀਤੀ ਆ। ਔਰ ਮੈਨੂੰ ਇਹਨਾਂ ਨੇ ਵਿਸ਼ਵਾਸ ਦਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਤੁਸੀਂ ਬੰਦੇ ਲੋੜਵੰਦ ਆਇਡੈਂਟੀਫਾਈ ਕਰ ਲਓ, ਪਿੰਡ ਆਇਡੈਂਟੀਫਾਈ ਕਰ ਲਓ, ਅਸੀਂ ਹੋਰ ਸਮਾਨ ਕੋਈ ਰਸੋਈ ਦਾ, ਕੋਈ ਜੁੱਤੀ ਪੈਰਾਂ 'ਚ ਪਾਉਣ ਵਾਸਤੇ, ਇਹਨਾਂ ਦਾ ਵੀ ਪ੍ਰਬੰਧ ਕਰ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਦੇਵਾਂਗੇ। ਸੋ ਬਹੁਤ ਨਾ ਕਹਿੰਦਾ ਹੋਇਆ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਸਾਰੇ ਦਾਨੀ ਮਹਾਂਪੁਰਸ਼ਾਂ ਦਾ ਧੰਨਵਾਦ।
ਅੱਜ ਦਾ ਕਾਰਜਕ੍ਰਮ ਇਸ ਤਰ੍ਹਾਂ ਜੀ ਕਿ ਸਾਈਂ ਐਸੋਸੀਏਟਸ ਦੁਆਰਾ ਕੁਛ ਨਾ ਕੁਛ ਸਮਾਜ ਵਾਸਤੇ ਕੀਤਾ ਜਾਂਦਾ ਹੈ। ਠੀਕ ਹੈ ਜੀ, ਅੱਜ ਵੀ ਅਸੀਂ ਹੜ੍ਹ ਪੀੜਤਾਂ ਵਾਸਤੇ ਜਿਹੜਾ ਸਮਾਨ ਵੰਡਣ ਜਾ ਰਹੇ ਹਾਂ। ਠੀਕ ਹੈ, ਸਾਡੇ ਜਿਹੜੇ ਵੱਡੇ ਭਾਈ ਸ਼੍ਰੀ ਰਮਨ ਬਹਿਲ ਜੀ ਥੋੜ੍ਹੀ ਦੇਰ ਤੱਕ ਆਉਣਗੇ। ਅਸੀਂ ਕੋਈ 10 ਕੁ ਪਿੰਡਾਂ ਨੂੰ ਨਿਯੋਤਾ ਦਿੱਤਾ ਸੀਗਾ ਕਿ ਜਿਹੜੇ ਉੱਥੋਂ ਦੇ ਹੜ੍ਹ ਪੀੜਤ ਪਰਿਵਾਰ ਹੈ, ਉਹਨਾਂ ਦੀ ਮਦਦ ਕੀਤੀ ਜਾ ਸਕੇ, ਉਹਨਾਂ ਨੂੰ ਕੁਝ ਦਿੱਤਾ ਜਾ ਸਕੇ, ਜੋ ਅਸੀਂ ਇਕੱਠਾ ਕੀਤਾ। ਅੱਜ ਕੁਛ 100 ਕੁ ਪਰਿਵਾਰ ਨੂੰ ਅਸੀਂ ਕੁਛ ਗੱਦੇ, ਚਾਦਰਾਂ, ਗਰਮ ਕੰਬਲ, ਸਿਰਹਾਣੇ, ਇਸ ਤਰ੍ਹਾਂ ਦੀ ਕੋਈ ਚੀਜ਼ਾਂ ਦੇਣ ਜਾ ਰਹੇ ਹਾਂ ਤੇ ਜਲਦੀ ਵਿਦਇਨ ਵੀਕ ਹੀ ਅਸੀਂ ਇੱਕ 100 ਪਰਿਵਾਰ ਨੂੰ ਹੋਰ ਜਿਹੜੀ ਰਸਦ ਜਿਹੜੀ ਹੈ ਉਹ ਭੇਜਾਂਗੇ। ਇਸ ਤਰ੍ਹਾਂ ਦੇ ਕੰਮ ਸਾਈਂ ਰਾਮ ਕਰਵਾਉਂਦਾ ਰਹੇ। ਤੇ ਵੱਡੀ ਗੱਲ ਜਿਹੜੀ ਹੈ, ਅਸੀਂ ਰਮਨ ਬਹਿਲ ਜੀ ਦੀ ਇਹ ਗੱਲ ਕਰਾਂਗੇ ਕਿ ਉਹਨਾਂ ਦੀਆਂ, ਤੁਸੀਂ ਕਹਿ ਸਕਦੇ ਹੋ ਕਿ ਸਾਨੂੰ ਜਿਹੜੀਆਂ ਉਹਨਾਂ ਸਿੱਖਿਆਵਾਂ ਦਿੱਤੀਆਂ ਪਈਆਂ ਸ਼ੁਰੂ ਤੋਂ, ਕਿਉਂਕਿ ਬੜੀ ਪੁਰਾਣੀ ਉਹਨਾਂ ਨਾਲ ਰਹੇ ਦੇ ਹਾਂ, ਠੀਕ ਹੈ ਜੀ, ਬੜਾ ਕੁਛ ਪਰਿਵਾਰ ਕੋਲ ਸਿੱਖਿਆ, ਠੀਕ ਹੈ ਜੀ, ਉਹੀ ਚੀਜ਼ਾਂ।